ਨੈਟਫਲਿਕਸ ਤੇ ਸਪੋਟੀਫਾਈ ਵਰਗੀਆਂ ਆਨਲਾਈਨ ਸਟ੍ਰੀਮਿੰਗ ਸੇਵਾਵਾਂ ਨੂੰ ਹੁਣ ਇਹ ਹੁਕਮ ਜਾਰੀ ਕੀਤੇ ਜਾ ਰਹੇ ਨੇ ਕਿ ਉਹਨਾਂ ਨੂੰ ਸਥਾਨਕ ਖਬਰਾਂ ਤੇ Canadian ਸਮੱਗਰੀ ਦੇ ਉਤਪਾਦਨ ਦੇ ਲਈ ਪੈਸੇ ਦਾ ਹੁਣ ਭੁਗਤਾਨ ਕਰਨਾ ਚਾਹੀਦਾ ਹੈ। Canadian ਰੇਡੀਓ, ਟੈਲੀਵਿਜ਼ਨ ਤੇ ਦੂਰ ਸੰਚਾਰ ਕਮਿਸ਼ਨ ਨੇ ਵਿਦੇਸ਼ੀ ਸਟ੍ਰੀਮਰਾਂ ਨੂੰ ਆਪਣੇ ਸਾਲਾਨਾ Canadian ਮੁਨਾਫੇ ਦਾ 5% ਫੰਡ ਦੇ ਵਿੱਚ ਅਦਾ ਕਰਨ ਦੇ ਲਈ ਕਿਹਾ ਹੈ। ਰਿਪੋਰਟ ਦੇ ਮੁਤਾਬਕ ਜਨਤਕ ਰਿਕਾਰਡ ਆਧਾਰ ਤੇ ਕਮਿਸ਼ਨ ਆਨਲਾਈਨ ਸਟ੍ਰੀਮਿੰਗ ਸੇਵਾਵਾਂ ਤੇ ਲੋੜਾਂ ਲਗਾ ਰਿਹਾ ਹੈ। ਖਾਸ ਤੌਰ ਦੇ ਉੱਤੇ ਕਮਿਸ਼ਨ ਨੂੰ ਆਨਲਾਈਨ ਸਟ੍ਰੀਮਿੰਗ ਸੇਵਾਵਾਂ ਦੀ ਲੋੜ ਹੋਵੇਗੀ ਜੋ ਸਾਲਾਨਾ ਯੋਗਦਾਨਾਂ ਦੇ ਮਾਲੀਏ ਦੇ ਵਿੱਚ $25 ਮਿਲੀਅਨ ਜਾਂ ਇਸ ਤੋਂ ਵੱਧ ਕਮਾਉਂਦੀਆਂ ਨੇ ਤੇ ਜੋ ਕੁਝ ਫੰਡਾਂ ਦੇ ਵਿੱਚ ਉਹਨਾਂ ਮਾਲੀਏ ਦਾ 5% ਯੋਗਦਾਨ ਪਾਉਣ ਲਈ ਇੱਕ Canadian ਪ੍ਰਸਾਰਕ ਦੇ ਨਾਲ ਸੰਬੰਧਿਤ ਨਹੀਂ ਹੈ। ਇਹ ਫੰਡ ਸਥਾਨਕ ਟੀਵੀ ਤੇ ਰੇਡੀਓ ਖਬਰਾਂ, ਇੰਡੀਜਨਸ ਕੰਟੈਂਟ, ਫ੍ਰੈਂਚ ਭਾਸ਼ਾ ਦਾ ਕੰਟੈਂਟ ਜੋ ਵੱਖਰੇ ਪਿਛੋਕੜ ਵਾਲੇ ਲੋਕਾਂ ਦੇ ਦੁਆਰਾ ਬਣਾਈ ਗਈ ਸਮੱਗਰੀ ਦੇ ਉਤਪਾਦਨ ਲਈ ਸਮਰਪਿਤ ਹੋਵੇਗਾ। CRTC ਦਾ ਇਹ ਕਹਿਣਾ ਹੈ ਕਿ ਫੰਡ ਹਰ ਸਾਲ ਕੈਨੇਡਾ ਦੇ ਪ੍ਰਸਾਰਣ ਪ੍ਰਣਾਲੀ ਦੇ ਵਿੱਚ ਲਗਭਗ $200 ਮਿਲੀਅਨ ਦਾ ਜਿਹੜਾ ਟੀਕਾ ਲਗਾਉਣ ਦੀ ਉਮੀਦ ਹੈ। ਭੁਗਤਾਨ ਕਰਨ ਦੇ ਲਈ ਜ਼ਿੰਮੇਵਾਰ ਉਹ ਕੰਪਨੀਆਂ ਹੋਣਗੀਆਂ ਜੋ Canadian ਬ੍ਰਾਡਕਾਸਟਰ ਦੇ ਨਾਲ ਸੰਬੰਧਿਤ ਨਹੀਂ ਹਨ, ਜੋ Canadian ਪ੍ਰਸਾਰਣ ਤੋਂ ਘੱਟੋ-ਘੱਟ $25 ਮਿਲੀਅਨ ਕਮਾਉਂਦੀਆਂ ਨੇ। ਨਵੇਂ ਨਿਰਦੇਸ਼ਾਂ ਦਾ ਉਦੇਸ਼ ਤਕਨੀਕੀ ਦਿੱਗਜਾਂ ਤੇ ਰਵਾਇਤੀ ਪ੍ਰਸਾਰਕਾਂ ਦੇ ਵਿਚਕਾਰ ਖੇਡ ਦੇ ਖੇਤਰ ਨੂੰ ਬਰਾਬਰ ਕਰਨਾ ਹੈ, ਜੋ ਪਹਿਲਾਂ ਹੀ Canadian ਸਮੱਗਰੀ ਪੈਦਾ ਕਰਨ ਦੇ ਵਿੱਚ ਯੋਗਦਾਨ ਪਾਉਂਦੇ ਆ ਰਹੇ ਨੇ। Canadian ਕੈਰੀਅਰ ਵੈਸਟਜੈਟ ਉੱਡਣ ਦਾ ਇੱਕ ਨਵਾਂ ਤਰੀਕਾ ਪੇਸ਼ ਕਰ ਰਿਹਾ ਹੈ, ਯਾਨੀ ਉਡਾਨ ਭਰਨੀ ਹੈ ਤਾਂ ਇੱਕ ਨਵਾਂ ਵਿਕਲਪ ਹੈ ਜਿਸ ਨੂੰ ਇਸ ਵੇਲੇ ਅਲਟਰਾ ਬੇਸਿਕ ਕਿਹਾ ਜਾਂਦਾ ਹੈ। ਮੰਗਲਵਾਰ ਤੱਕ ਘਰੇਲੂ ਤੇ ਟਰਾਂਸ ਬਾਰਡਰ ਰੂਟਾਂ ਤੇ ਬੇਸਿਕ ਕਿਰਾਏ ਨੂੰ ਅਲਟਰਾ ਬੇਸਿਕ ਦੁਆਰਾ ਚਲਾਇਆ ਜਾ ਰਿਹਾ ਹੈ। ਇਸ ਦੇ ਵਿੱਚ ਬਹੁਤ ਸਾਰੀਆਂ ਪਾਬੰਦੀਆਂ ਸ਼ਾਮਿਲ ਨੇ, ਜਿਸ ਦੇ ਵਿੱਚ ਕੋਈ ਵੀ ਕੈਰੀ ਔਨ ਬੈਗ ਸ਼ਾਮਿਲ ਨਹੀਂ ਹੈ ਜਦੋਂ ਤੱਕ ਯਾਤਰੀ ਟਰਾਂਸ ਐਟਲਾਂਟਿਕ ਜਾਂ ਟਰਾਂਸ ਪੈਸੀਫਿਕ ਫਲਾਈਟ ਦੇ ਵਿੱਚ ਯਾਤਰਾ ਨਹੀਂ ਕਰ ਰਿਹਾ ਹੁੰਦਾ, ਜਾਂ ਜੇਕਰ ਯਾਤਰੀ ਸਾਰੀਆਂ ਉਡਾਨਾਂ ਦੇ ਲਈ ਇੱਕ ਦਿਸ਼ਾ ਦੇ ਵਿੱਚ ਐਕਸਟੈਂਡਡ ਕੰਫਰਟ ਜਿਹੜੇ ਕਨੈਕਸ਼ਨਾਂ ਸਮੇਤ ਖਰੀਦਦਾਰੀ ਕਰਦਾ, ਯਾਨੀ ਉਸ ਨੂੰ ਖਰੀਦ ਲੈਂਦਾ, ਤਾਂ ਵੈਸਟਜੈਟ ਦਾ ਕਹਿਣਾ ਹੈ ਕਿ ਸਾਹਮਣੇ ਵਾਲੀ ਸੀਟ ਦੇ ਹੇਠਾਂ ਫਿੱਟ ਹੋਣ ਵਾਲੀਆਂ ਨਿੱਜੀ ਚੀਜ਼ਾਂ ਦੀ ਇਜਾਜ਼ਤ ਹੈ ਤੇ ਇੱਕ ਵਾਧੂ ਫੀਸ ਦੇ ਲਈ ਬੈਗ ਦੀ ਜਾਂਚ ਕਰਨ ਦੀ ਵੀ ਇਜਾਜ਼ਤ ਹੈ। ਕੋਈ ਵੀ ਵਿਅਕਤੀ ਕੈਰੀ ਔਨ ਬੈਗ ਲੈ ਕੇ ਗੇਟ ਤੇ ਪਹੁੰਚਦਾ ਹੈ ਜੋ ਸਾਹਮਣੇ ਵਾਲੀ ਸੀਟ ਦੇ ਹੇਠਾਂ ਫਿੱਟ ਨਹੀਂ ਹੁੰਦਾ, ਤਾਂ ਉਸ ਨੂੰ ਆਪਣੇ ਬੈਗ ਦੀ ਜਾਂਚ ਕਰਨ ਦੀ ਲੋੜ ਹੋਵੇਗੀ ਤੇ ਸੇਵਾ ਫੀਸ ਵੀ ਲਾਗੂ ਕੀਤੀ ਜਾਏਗੀ। ਅਲਟਰਾ ਬੇਸਿਕ ਉਡਾਨ ਭਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਆਪਣੇ ਆਪ ਹੀ ਹਵਾਈ ਜਹਾਜ਼ ਦੇ ਪਿਛਲੇ ਪਾਸੇ ਸੀਟਾਂ ਨਿਰਧਾਰਿਤ ਕਰ ਦਿੱਤੀਆਂ ਜਾਣਗੀਆਂ, ਮਿਡਲ ਸੀਟਾਂ ਸਮੇਤ, ਤੇ ਇਹ ਜ਼ਰੂਰੀ ਨਹੀਂ ਹੈ ਕਿ ਉਹ ਕਿਸੇ ਹੋਰ ਯਾਤਰੀ ਦੇ ਨਾਲ ਹੀ ਬੈਠਾ ਹੋਵੇ। ਹਾਲਾਂਕਿ ਯਾਤਰੀ ਕੋਈ ਵਾਧੂ ਫੀਸ ਲਈ ਆਪਣੀ ਸੀਟ ਦੀ ਚੋਣ ਕਰਨ ਦਾ ਵਿਕਲਪ ਹੁੰਦਾ ਹੈ। ਕੋਈ ਵੀ ਅਲਟਰਾ ਬੇਸਿਕ ਉਡਾਨ ਭਰਨ ਵਾਲਾ ਆਖਰੀ ਵਿਅਕਤੀ ਹੋਵੇਗਾ, ਉਹ ਆਪਣੀ ਟਿਕਟ ਨੂੰ ਬਦਲ ਨਹੀਂ ਸਕਦਾ, ਰੱਦ ਨਹੀਂ ਕਰ ਸਕਦਾ ਜਾਂ ਫਿਰ ਰਿਫੰਡ ਜਿਹੜਾ ਉਹ ਨਹੀਂ ਕਰਵਾ ਸਕਦਾ। ਉਹ ਵੈਸਟਜੈਟ ਇਨਾਮ ਵੀ ਹਾਸਲ ਕਰਨ ਦੇ ਯੋਗ ਜਿਹੜਾ ਉਹ ਨਹੀਂ ਹੋਵੇਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।